ਗੱਦੀ ਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਦੀਵਾਲ ਐਮ ਐਲ ਏ ਹਲਕਾ ਇਨਾਲਾ ਤੁਸੀਂ ਸਾਰੇ ਪੰਜਾਬੀ ਦੁਨੀਆ ਪੱਧਰ ਵਿੱਚ ਵਸਦੇ ਪੰਜਾਬੀ ਜਿਹੜੇ ਆ ਇਸ ਵੇਲੇ ਤਰਨਤਾਰਨ ਚੋਣ ਦੇ ਨਤੀਜੇ ਜਿਹੜਾ ਸੜ ਰਹੇ ਹੋ ਤਵਦਾ ਤੋਂ ਸਾਡੀ ਪਾਰਟੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਹਬੀਸ਼ ਸਿੰਘ ਸੰਧੂ 10000 200 ਵੋਟ ਦੇ ਨਾਲ ਲੀਡ ਦੇ ਤੇ ਅਲੱਗ-ਬੱਗ ਸਾਡੀ ਜਿੱਤ ਜਿਹੜੀ ਆ ਉਹ ਪੱਕੀ ਆ ਔਰ ਮੈਂ ਆਪਣੇ ਪ੍ਰਿਆ ਮੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਨ੍ਹਾਂ ਦੀਆਂ ਵਿਕਾਸ ਦੀਆਂ ਨੀਤੀਆਂ ਤੇ ਲੋਕਾਂ ਨੇ ਮੋਹਰ ਲਾਈ ਆ ਸਾਢੇ 3 ਸਾਲ ਜਿਹੜਾ ਉਹਨਾਂ ਨੇ ਕੰਮ ਕੀਤਾ ਸੀ ਉਹਨਾਂ ਦੀਆਂ ਵਿਕਾਸ ਦੀਆਂ ਜਿਹੜੀਆਂ ਨੀਤੀਆਂ ਸੀਗੀਆਂ ਜਿਹੜੇ ਉਹਨਾਂ ਵਿਕਾਸ ਕੀਤੇ ਆ ਉਹਦੇ ਤੇ ਮੋਹਰ ਲਾਈ ਆ ਉਹਦੀ ਆਪਣੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਰਦੀਵਾਲ ਜੀ ਜਿਨ੍ਹਾਂ ਦੀਆਂ ਦੇਸ਼ ਪੱਖੀ ਤੇ ਪੰਜਾਬ ਪੱਖੀ ਨੀਤੀਆਂ ਤੇ ਮਾਝੇ ਦੇ ਲੋਕਾਂ ਨੇ ਮੋਹਰ ਲਾਈ ਆ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਮੈਂ ਆਪਣੇ ਪਧਾਰੀ ਪੰਜਾਬ ਦੇ ਮਨੀਸ਼ ਸ਼ੋਧਿਆ ਜੀ ਜਿਹੜੇ ਸਾਡੀ ਪਾਰਟੀ ਦੇ ਵੱਡੇ ਲੀਡਰ ਨੇ ਉਹਨਾਂ ਨੂੰ ਵਧਾਈ ਦੇਣਾ ਜਿਨ੍ਹਾਂ ਦੀ ਅਗਵਾਈ ਚ ਅਸੀਂ ਇਹ ਇਲੈਕਸ਼ਨ ਲੜੀ ਆ ਮੈਂ ਮਾਝੇ ਦੇ ਸਾਡੇ ਲੋਕਾਂ ਨੂੰ ਵਧਾਈ ਵੀ ਦੇਣਾ ਤਰਤਾਰ ਦੇ ਲੋਕਾਂ ਨੂੰ ਵਧਾਈ ਦੇਣਾ ਆਪਣੇ ਹਰਮਨ ਪਿਆਰੇ ਉਮੀਦਵਾਰ ਹਰਮੀਤ ਸਿੰਘ ਸੰਧੂ ਜੀ ਨੂੰ ਵਧਾਈ ਦੇਣਾ ਔਰ ਮੈਂ ਕਹਿਣਾ ਚਾਹੁੰਦਾ ਕਿ ਜੋ ਕੁਝ ਇਲੈਕਸ਼ਨ ਦੇ ਵਿੱਚ ਬਣਾਇਆ ਜਾ ਰਿਹਾ ਸੀਗਾ ਕਿ ਇਹ ਪੰਥਕ ਹਲਕਾ ਜੀ ਇੱਥੇ ਐਦਾਂ ਹੋਊਗਾ ਜੀ ਐਦਾਂ ਹੋਊਗਾ ਨਹੀਂ ਲੋਕਾਂ ਨੇ ਬਲੋ ਇਹ ਸਾਬਤ ਕਰਤਾ ਕੇ ਲੋਕਾਂ ਨੇ ਇੱਕ ਵਾਰ ਫੇਰ ਵਕਾਸ ਨੂੰ ਓਟਾਂ ਪਾਈਆਂ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਵਿਕਾਸਪੱਖੀ ਨੀਤੀਆਂ ਤੇ ਮੋਹਰ ਲਾਈ ਆ ਉਹ ਚੀਜ਼ਾਂ ਭਲੇਖੇ ਸਾਰੇ ਦੂਰ ਕੀਤੇ ਆ ਔਰ ਮੈਂ ਇਸ ਗੱਲ ਤੋਂ ਬੜਾ ਖੁਸ਼ ਵੀ ਆ ਕਿ ਮਾਝੇ ਦੇ ਲੋਕਾਂ ਨੇ ਕਾਂਗਰਸ ਨੂੰ ਬਹੁਤ ਬੁਰੀ ਤਰ੍ਹਾਂ ਨਕਾਰਿਆ ਕਾਂਗਰਸ 4 ਨੰਬਰ ਤੇ ਆ ਬੀਜੇਪੀ 5 ਨੰਬਰ ਤੇ ਆ ਜਿਹੜੇ ਕਹਿੰਦੇ ਆਂ ਅਸੀਂ ਅਗਲੀ ਸਰਕਾਰ ਬਣਾਉਣੀ ਆ ਕਾਂਗਰਸ ਦੇ 6 ਪੁਰਖੀ ਮੁੱਖ ਮੰਤਰੀ ਉੱਥੇ ਤੋਂ ਦੇ ਫਿਰਦੇ ਸੀ ਜਿਹੜੇ ਕਹਿੰਦੇ ਆ ਅਸੀਂ ਮੁੱਖ ਮੰਤਰੀ ਆਹੀਂ ਮੁੱਖ ਮੰਤਰੀ ਆ ਉਹ ਤੰਬੀ ਵਾਲੇ ਬਚਾਦੇ ਬਾਜਵਾਜੀ ਸਭ ਰਗੜਦੇ ਲੋਕਾਂ ਨੇ ਰਾਜਾ ਬੜਿੰਗ ਜੀ ਨੇ ਜੋ ਹੰਕਾਰ ਸੀਗਾ ਉਹਨਾਂ ਦੀ ਧੌਣ ਦੇ ਵਿੱਚ ਜਿਹੜਾ ਕਿਲਾ ਸੀਗਾ ਜਿਹੜਾ ਉਹਨਾਂ ਨੇ ਸਾਡੇ ਗਰੀਬ ਲੋਕਾਂ ਦੇ ਪ੍ਰਤੀ ਦਲਤ ਦਲਤਾਂ ਦੇ ਵਿਰੋਧੀ ਸਰਬਾਤ ਬੂਟਾ ਸਿੰਘ ਜੀ ਦੇ ਵਿਰੋਧ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਉਹਦਾ ਬਹੁਤ ਕਰਾਦਾ ਜਵਾਬ ਦਿੱਤਾ ਔਰ ਕਾਂਗਰਸੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੇ ਲੋਕ ਉਹਨੂੰ ਉਹ ਨਹੀਂਗੇ ਬਾਜੇ ਵਾਲੇ ਉਹ ਨਹੀਂ ਹੈ ਕਿ ਤੁਹਾਨੂੰ ਬਰਦਾਸ਼ਤ ਕਰ ਦੇਣਗੇ ਇੱਕ ਕਰਕੇ ਮਾਜੇ ਦੀ ਧਰਤੀ ਤੋਂ ਕਾਗਦਸ ਨੂੰ ਇੱਕ ਬਹੁਤ ਬੁਧੀ ਤਰ੍ਹਾਂ ਮਜਹਲਾ ਨੇ ਜਿਹੜਾ ਨਕਾਰ ਦਿੱਤਾ ਔਰ ਜਿਹੜੀ ਭਾਰਤੀ ਜਨਤਾ ਪਾਰਟੀ ਜਿਹੜੇ ਭਵਿੱਖ ਦੀਆਂ ਪਲਾਨਾਂ ਕਰੇ ਸੀਗੇ ਕਿ ਅਸੀਂ ਤਾਂ ਜੀ ਅੱਜ ਦੇ ਤਾਂ ਗੱਠ ਜੋੜ ਕਰਾਂਗੇ ਉਹਦੇ ਨਾਲ ਕਹਾਂਗੇ ਸਰਕਾਰ ਸਾਡੀ ਬਣੂਗੀ ਉਹਨਾਂ ਨੂੰ ਸਮਝ ਲੱਗ ਗਈ ਕਿ ਪੰਜਾਬੀ ਔਰ ਬਾਜੇ ਵਾਲੇ ਜਿਹੜੇ ਆ ਉਹ ਬੀਜੇਪੀ ਨੂੰ ਅਗਲੀ ਸਤਾਈ ਦੇ ਵਿੱਚ ਨੇੜੇ ਤੇਰੇ ਨਹੀਂ ਲੱਗਣ ਦੇਣਗੇ ਸੋ ਮੈਂ ਸਮਝਦਾ ਕਿ ਇਹ ਜਿਹੜੀ ਚੋਣ ਆ ਇਹ ਸਫਾਈ ਦਾ ਇੱਕ ਸੈਮੀਫਾਈਨਲ ਸੀਗਾ ਔਰ 27 ਦੇ ਵਿੱਚ ਮੋੜ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਔਰ ਬਾਜੇ ਦੇ ਵਿੱਚੋਂ ਅਸੀਂ ਵੱਡੀ ਲੀਡ ਲਾਂਗੇ ਬਾਜੇ ਦੇ ਵਿੱਚੋਂ ਅਸੀਂ ਕਾਂਗਰਸ ਦਾ ਅਕਾਲੀ ਦਲ ਦਾ ਸਬਾਇਆ ਕਰਦੇ ਆਂਗੇ ਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਬੇਸ਼ੱਕ ਦੂਜੇ ਨੰਬਰ ਤੇ ਆ ਪਰ ਉਹਨਾਂ ਨੂੰ ਜਿਹੜੀਆਂ ਵੋਟਾਂ ਪਈਆਂ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਕਿ ਵੋਟਾਂ ਉਹਨਾਂ ਨੂੰ ਕਿੱਦਾਂ ਪੈ ਗਈਆਂ ਇਹ ਵੋਟਾਂ ਕੋ ਕਾਲੀ ਦਲ ਨੂੰ ਨਹੀਂ ਪਈਆਂ ਉਹ ਜਿਹੜਾ ਜਿਹੜੇ ਉਮੀਦਵਾਰ ਦਾ ਪਛੋਕਰ ਉਹਨਾਂ ਦੇ ਜਿਹੜੇ ਜਵਾਈ ਸਾਹਿਬ ਜਿਨ੍ਹਾਂ ਦਾ ਉੱਥੇ ਅਸਰ ਸੀਗਾ ਜਿਨ੍ਹਾਂ ਦੀ ਦੈਸ਼ਤ ਸੀਗੀ ਉਹ ਦੈਸ਼ਤ ਦੇ ਕਰਕੇ ਉਹਨਾਂ ਨੇ 40 ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਵੋਟਾਂ ਪਈਆਂ ਜਿੱਥੇ ਉਹਨਾਂ ਦੇ ਸਰਪੰਚ ਬਣਾਏ ਸੀਗੇ ਜਿਹੜੇ ਗੈਂਗਸਟਰ ਨੇ ਸਰਪੰਚ ਬਣਾਏ ਸੀਗੇ ਉਹ 40 ਪਿੰਡਾਂ ਦੇ ਲੋਕਾਂ ਨੇ ਵੋਟਾਂ ਪਾਈਆਂ ਆ ਕਾਲੀ ਦਲ ਨੂੰ ਪਰਫਲੇਖੇ ਜਿੰਨੀ ਦਾ ਨਾ ਚਾਹੀਦਾ ਕਿ ਪਤਾ ਨਹੀਂ ਕਿੰਨਾ ਸਾਨੂੰ ਰਿਸਪਾਂਸ ਮਿਲ ਗਿਆ ਕੋਈ ਇਦਾਂ ਦਾ ਰਿਸਪਾਂਸ ਨਹੀਂ ਆ ਸੋ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਸਾਰਸਕ ਨਤੀਜਾ ਜਿਹੜਾ ਉਹ ਬਾਜੇ ਦੇ ਲੋਕਾਂ ਨੇ ਦਿੱਤਾ ਔਰ 27 ਦੀ ਜਿੱਤ ਦਾ ਬਾਜੇ ਦੇ ਲੋਕਾਂ ਨੇ ਜਿਹੜਾ ਮੋੜ ਬਣਤਾ ਮੈਂ ਫਿਰ ਇੱਕ ਵਾਰ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਰਵਿੰਦ ਕੇਜੀਵਾਲ ਜੀ ਮਨੀਸ਼ ਸੁਸੋਧਿਆ ਜੀ ਪਾਰਟੀ ਦੀ ਸਮੁੱਚੀ ਟੀਮ ਜਿਹੜੀ ਉੱਥੇ ਕੰਮ ਕਰ ਰਹੀ ਸੀਗੀ ਜਿਹੜੀ ਸਾਰੇ ਸਾਡੇ ਦੇ ਗੇ ਐਮਐਲਏ ਸਾਹਿਬਾਨ ਕਈ ਐਮਐਲਏ ਸਾਹਿਬਾਨਾਂ ਨੇ ਡਿਊਟੀ ਕੀਤੀ ਕਈ ਮੰਤਰੀ ਸਾਹਿਬਾਨਾਂ ਨੇ ਡਿਊਟੀ ਕੀਤੀ ਮੈਂ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਮੈਂ ਸਮਝਦਾ ਕਿ ਇਹ ਜਿੱਤ ਆਮ ਆਦਮੀ ਪਾਰਟੀ ਦੀ ਜਿੱਤ ਹੈ ਝਾੜੂ ਦੀ ਜਿੱਤ ਹੈ ਜੁੜੇ ਐਵੇਂ ਤੀਜੇ ਚੌਥੇ ਦਲ ਸੋਸ਼ਲ ਮੀਡੀਆ ਦੇ ਸਵੇਦੇ ਸਵੇ ਚਾਹ ਦਾ ਕੱਪ ਲੈ ਕੇ ਬਹਿ ਜਾਂਦੇ ਆ ਕਿ ਆ ਹੋ ਗਿਆ ਜਿੱਤ ਝਾੜੂ ਦਾ ਥਿਲਾ ਹੋ ਗਿਆ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ 27 ਦੇ ਵਿੱਚ ਵੀ ਝਾੜੂ ਦੀ ਸਰਕਾਰ ਆਊਗੀ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਲੋਕ ਸਰਦਾਰ ਭਗਵਾਨ ਸਹਿਮਾਨ ਜੀ ਦੀਆਂ ਵਕਾਸ ਪੱਕੀ ਨੀਤੀਆਂ ਤੋਂ ਜਿਹੜਾ ਪੂਰੇ ਖੁਸ਼ ਨੇ ਸੋ ਮੈਂ ਮਜੈਲੋ ਤੁਹਾਡਾ ਧੰਨਵਾਦ ਕਰਦਾ ਇਸ ਸੇਤਾ ਦਾ ਕਾਇਮ ਰੋ 27 ਚ ਆਪਾਂ ਇਸ ਕਾਗਜ਼ ਨੂੰ ਇੱਥੇ ਦੇ ਚੌਥੇ ਨੰਬਰ ਤੇ ਜੇ 27 ਜਾਏ ਇਹਨਾਂ ਨੂੰ 6ਵੇਂ 6ਵੇਂ ਨੰਬਰ ਤੇ ਲਿਆਉਣਾ ਆਪਾਂ 7ਵੇਂ 7ਵੇਂ ਨੰਬਰ ਤੇ ਇਹਨਾਂ ਦਾ ਹੰਕਾਰ ਤੋੜਨਾ ਜਿਹੜਾ ਪ੍ਰਤਾਪ ਬਾਜਵਾ ਤੇ ਆ ਜਿਹੜਾ ਰਾਜੇ ਬੜਿੰਗਤ ਗਿਆ ਆ ਜਿਹੜੇ ਸੁੱਖੀ ਹੰਦਾਵਾ ਜਿੱਤੇਦੇ ਫਿਰਦੇ ਆ ਇਹਨਾਂ ਦਾ ਹੰਕਾਰ ਤੋੜਨਾ ਆਪਾਂ ਤੁਸੀਂ ਦੇਖੋ ਕੀ ਬਣਦਾ ਜਿੱਦਾਂ ਡੇਲਾ ਨੂੰ ਆਪਾਂ ਨਾਂਦ ਤੋੜਿਆ ਜਿੱਦਾਂ ਹੁਣ ਤੋੜਿਆ ਤਰਤਾਰ ਇਦਾਂ ਹੀ 27 ਦੀ ਇਲੈਕਸ਼ਨ ਚ ਇਹਨਾਂ ਦਾ ਹੰਕਾਰ ਤੋੜਾਂਗੇ ਇਹਨਾਂ ਦੇ ਹਲਕਿਆਂ 'ਚ ਜਾ ਕੇ ਤੋੜਾਂਗੇ ਆਰਾਮਾਦੀ ਪਾਰਟੀ ਮਾਝੇ ਦੇ ਵਿੱਚ ਬਹੁਤ ਵੱਡੀ ਲੀਡ ਨਾਲ ਜਿੱਤੂਗੀ ਸੋ ਮੈਂ ਸਭ ਨੂੰ ਆਪਣੇ ਬਦਕਾਂ ਨੂੰ ਮਾਝ ਦੇ ਬਦਕਾਂ ਨੂੰ ਜਿਹੜਾ ਬਹੁਤ-ਬਹੁਤ ਵਧਾਈਆਂ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ